ਸਤਿ ਸ਼੍ਰੀ ਅਕਾਲ, ਮੈਂ ਹਾਂ ਆਰਤੀ, SMZ news ਦੇ ਦਰਸ਼ਕਾਂ ਦਾ ਸਵਾਗਤ ਹੈ। ਐਡੀਟੋਰੀਅਲ ਟਾਕ ਪ੍ਰੋਗਰਾਮ ਲੈ ਕੇ ਇੱਕ ਵਾਰ ਫਿਰ ਹਾਜ਼ਰ ਹਾਂ ਤੁਹਾਡੇ ਸਾਹਮਣੇ ਤੇ ਗੱਲਬਾਤ ਕਰਾਂਗੇ ਅਜਿਹੇ ਮੁੱਦਿਆਂ ਤੇ, ਅਜਿਹੇ ਟੌਪਿਕਸ ਤੇ ਜਿਹੜੇ ਟੌਪਿਕ ਤੁਹਾਡੇ ਨਾਲ ਵੀ ਸਾਂਝੇ ਕਰਨੇ ਬੇਹੱਦ ਜ਼ਰੂਰੀ ਨੇ ਜਾਣਕਾਰੀ ਦੇ ਲਈ। ਤੇ ਸਭ ਤੋਂ ਪਹਿਲਾਂ ਗੱਲਬਾਤ ਕਰਾਂਗੇ ਅਸੀਂ ਡੋਨਲਡ ਟਰੰਪ ਦੇ ਨੀਤੀਆਂ ਬਾਰੇ। ਜਦੋਂ ਦੀ ਰਾਸ਼ਟਰਪਤੀ ਬਣੇ ਨੇ, ਇੱਕ ਤੋਂ ਬਾਅਦ ਇੱਕ ਜਿਹੜੇ ਨੇ ਨੀਤੀ ਅਪਣਾ ਰਹੇ ਨੇ, ਆਪਣੇ ਅਮਰੀਕਾ ਨੂੰ ਹੋਰ ਵੀ ਸਟਰੋਂਗ ਕਰਨ ਦੇ ਲਈ ਕੀ ਕੁਝ ਰਣਨੀਤੀ ਘੜ ਰਹੇ ਨੇ ਤੇ ਉਹਨਾਂ ਨੀਤੀਆਂ ਦਾ ਕਿੱਥੇ ਪ੍ਰਭਾਵ ਪੈ ਰਿਹਾ ਤੇ ਕਿਸ ਨੂੰ ਖਾਮਿਆਜਾ ਭੁਗਤਣਾ ਪੈ ਰਿਹਾ, ਅਜਿਹੇ ਪੁਆਇੰਟਸ ਤੇ ਗੱਲਬਾਤ ਕਰਾਂਗੇ। ਨਾਲ ਹੀ ਗੱਲਬਾਤ ਕਰਾਂਗੇ ਕਿ ਆਪਣੇ ਪੰਜਾਬ ਵਿਧਾਨ ਸਭਾ ਜੋ ਹਲੇ 2 ਦਿਨ ਦਾ ਸੈਸ਼ਨ ਸੀਗਾ, ਕੱਲ ਆਖਰੀ ਦਿਨ ਸੀ, ਤੇ ਉਹਦੇ ਵਿੱਚ ਕੀ ਕੁਝ ਹੋਇਆ, ਕਿਸਨੇ ਕੀ ਤੰਜ ਕਸੇ, ਕਿਹੜੇ ਮੁੱਦੇ ਵਿਧਾਨ ਸਭਾ ਦੇ ਵਿੱਚ ਰੱਖੇ ਗਏ ਨੇ, ਉਹਨਾਂ ਦਾ ਕੀ ਹੱਲ ਨਿਕਲਿਆ ਹੈ, ਅਜਿਹੇ ਮੁੱਦਿਆਂ ਤੇ ਗੱਲਬਾਤ ਕਰਾਂਗੇ। ਤੇ ਮੇਰੇ ਨਾਲ ਮੇਰੇ ਸੀਨੀਅਰ ਰਜੇਸ਼ਿੰਦਰ ਜੀ ਜੁੜ ਚੁੱਕੇ ਨੇ, ਉਹਨਾਂ ਦਾ ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਸਰ, ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
Thank you.
Sir, Donald Trump ਇੱਕ ਤੋਂ ਬਾਅਦ ਇੱਕ ਰਣਨੀਤੀ ਘੜੀ ਜਾ ਰਹੇ ਨੇ। ਹੁਣ ਸਭ ਤੋਂ ਅਹਿਮ ਮੁੱਦਾ ਜਿਹੜਾ ਆ ਕਿ ਉਹਨਾਂ ਨੇ ਹੁਣ ਇੱਕ ਗੋਲਡ ਕਾਰਡ ਲਾਂਚ ਕਰ ਦਿੱਤਾ ਹੈ, ਕਿਉਂਕਿ ਆਪਣੇ ਦੇਸ਼ ਨੂੰ ਅਮੀਰ ਬਣਾਉਣਾ ਚਾਹੁੰਦੇ ਨੇ, ਜਿਸ ਤਰ੍ਹਾਂ ਕਿ ਉਹਨਾਂ ਨੇ ਰਾਸ਼ਟਰਪਤੀ ਬਣਦੇ ਸਾਰ ਹੀ ਕਿਹਾ ਸੀ ਕਿ America is come back. So gold card ਕਿਸ ਤਰ੍ਹਾਂ ਹੈਗਾ, ਕਿਸ ਤਰ੍ਹਾਂ ਉਹਦਾ ਇਸਤੇਮਾਲ ਹੋਵੇਗਾ ਤਾਂ ਕੀ ਕੁਝ ਪ੍ਰਭਾਵ ਪਵੇਗਾ?
ਜੀ ਆਰਤੀ, ਤੁਹਾਡਾ ਕੁਐਸਚਨ ਬਹੁਤ ਇੰਪੋਰਟੈਂਟ ਹੈ ਔਰ ਤੁਸੀਂ ਇਹ ਤਾਂ ਗੱਲ ਕਰ ਲਈ ਗੋਲਡ ਕਾਰਡ ਦੀ, ਇਹ ਦਰਜਨਾਂ ਨੀਤੀਆਂ ਨਵੀਂ ਨਵੀਂ ਲੈ ਕੇ ਆ ਰਹੇ ਆ, ਜਿਨ੍ਹਾਂ ਦੀ ਗੱਲ ਕਰਨੀ ਸ਼ੁਰੂ ਕਰਦੇ ਤਾਂ ਸ਼ਾਇਦ ਤੁਹਾਨੂੰ ਰਾਤ ਹੀ ਪੈ ਜਾਵੇ। ਫਿਲਹਾਲ ਆਪਾਂ ਜੇ ਗੱਲ ਕਰੀਏ ਗੋਲਡ ਕਾਰਡ ਦੀ, ਇਹ ਬ੍ਰੇਨ ਚਾਈਲਡ ਇਹਨਾਂ ਦਾ ਹੀ ਹੈ। ਇਹਨਾਂ ਦੀ ਟੀਮ ਨੇ ਸੁਜੈਸਟ ਕੀਤਾ ਕਿ ਇੱਥੇ ਮਾਰਕੀਟਿੰਗ ਦੇ ਹਿਸਾਬ ਨਾਲ ਦੇਖੀਏ ਤੇ ਅਮਰੀਕਾ ਬੜੀ ਫੇਵਰੇਟ ਡੈਸਟੀਨੇਸ਼ਨ ਰਹੀ ਹੈ ਵਰਲਡ 'ਚ। ਅਮੀਰ ਬਣਨ ਵਾਸਤੇ, ਸੈਟਲ ਹੋਣ ਵਾਸਤੇ ਸਾਰੀ ਦੁਨੀਆ ਭੱਜੀ ਜਾਂਦੀ ਹੈ ਉੱਥੇ।
ਜੀ ਬਿਲਕੁਲ।
ਅਮਰੀਕਾ, ਅਮਰੀਕਾ। ਈਵਨ ਕਿ ਹੋਰ ਤਰ੍ਹਾਂ ਕਈ ਤਰ੍ਹਾਂ ਦੇ ਦਰਜਨਾਂ ਬ੍ਰਾਂਡ, ਸੈਂਕੜਿਆਂ ਬ੍ਰਾਂਡ ਉੱਥੋਂ ਦੇ ਬੜੇ ਮਸ਼ਹੂਰ ਸਾਰੇ ਸੰਸਾਰ 'ਚ ਹੋਏ ਆ। ਜਿਹੜੀ ਉੱਥੋਂ ਦੀ ਜ਼ਮੀਨ ਹੈ, ਉਹ ਜ਼ਿਆਦਾ ਸਾਰਿਆਂ ਨੂੰ ਮੌਕਾ ਦਿੰਦੀ ਹੈ ਕਿ ਸਾਰੇ ਗਰੋ, ਅਲੱਗ ਅਲੱਗ ਪਾਲਿਸੀਜ਼, ਹੋਰ ਕਾਫੀ ਜ਼ਿਆਦਾ ਵਰਲਡ ਦਾ ਐਕਸਪੋਜ਼ਰ ਉੱਥੇ ਅਮਰੀਕਾ ਦੀ ਧਰਤੀ ਤੇ ਹੁੰਦਾ। ਤੇ ਫਿਲਹਾਲ ਇਹਨਾਂ ਨੇ ਕਿਹਾ ਗ੍ਰੀਨ ਕਾਰਡ ਤਾਂ ਚਲੋ ਹੁੰਦਾ ਹੀ ਹੁੰਦਾ, ਅਸੀਂ ਤੁਹਾਨੂੰ ਗੋਲਡ ਕਾਰਡ ਆਫਰ ਕਰਦੇ ਜੇ ਤੁਹਾਡੀ ਜੇਬ ਦੇ ਵਿੱਚ 5 ਮਿਲੀਅਨ ਡਾਲਰ ਹੈਗੇ ਆ। 1 ਮਿਲੀਅਨ ਚ 10 ਲੱਖ ਹੁੰਦਾ। ਤੇ ਤੁਸੀਂ ਗੁਣਾ ਕਰ ਲਓ, 50 ਲੱਖ ਡਾਲਰ ਹੈਗਾ ਤੇ ਆ ਜਾਓ। ਤੁਹਾਨੂੰ ਅਸੀਂ ਹੁਣ ਤੁਸੀਂ ਇਹ ਲਿਖੋ, 50 ਲੱਖ ਡਾਲਰ ਦਿਓ ਤੇ ਨਾਲੇ ਉਹ ਤੁਸੀਂ ਉੱਥੋਂ ਦੀ ਪੀਆਰ ਲਓ ਤੇ ਜੋ ਵੀ ਲੈਣਾ ਲਓ। ਸੋ ਇਸ ਕਰਕੇ ਇਹਨਾਂ ਨੇ ਉਹ ਜਿਹੜੀ ਸਪੇਸ ਹੈ, ਉਹ ਜਿਹੜੀ ਧਰਤੀ ਹੈ, ਇਹ ਉਹਨਾਂ ਵਾਸਤੇ ਇੱਕ ਬਿਜ਼ਨਸ ਦਾ ਬਣਾਤਾ। ਆਓ, ਪੈਸੇ ਦਿਓ, ਸਾਡੀ ਵੀ ਗਰੋਥ ਕਰਾਓ, ਆਪਣੀ ਵੀ ਗਰੋਥ ਕਰਾਓ। ਇਹਨਾਂ ਵਿੱਚ ਵਰਲਡ ਦੇ ਨਾਲ ਜਿਹੜੀ ਸੰਸਾਰਿਕ ਹਿਊਮੈਨਿਟੀ ਆ, ਉਹਦੇ ਨਾਲ ਇਹਦਾ ਕੋਈ ਬਹੁਤਾ ਲੈਣਾ ਦੇਣਾ ਨਹੀਂ। ਸਿਰਫ ਅਮਰੀਕਾ ਦੀ ਧਰਤੀ ਅਮੀਰਾਂ ਵਾਸਤੇ ਹੋਣ ਜਾ ਰਹੀ ਹੈ। ਉਹ United Nation, humanitarian, human rights, ਹਿਊਮੈਨਿਟੇਰੀਅਨ ਗਰਾਊਂਡ ਸਾਰੀਆਂ ਬੰਦ ਹੋਣ ਜਾ ਰਹੀਆਂ। ਫਿਲਹਾਲ ਦੀ ਘੜੀ ਅਮਰੀਕਾ ਆਪਣੀ ਆਪਣੀ ਸੈਲਫ ਗਰੋਥ ਬਾਰੇ ਜ਼ਿਆਦਾ ਬੋਦਰਡ ਹੈ ਤੇ ਇਸ ਕਰਕੇ ਇਹਨਾਂ ਨੇ 50 ਲੱਖ ਰੁਪਏ ਦੇ ਵਿੱਚ ਆਓ ਤੇ come with the $55 million and get a gold card। ਨਾਲ ਦੀ ਨਾਲ ਉਹ ਦੂਜੇ ਪਾਸੇ ਜਿਹੜਾ ਗੋਲਡ ਤਾਂ ਇਹਨਾਂ ਨੇ ਕਰਤਾ, ਇਹਨਾਂ ਨੂੰ ਰੈੱਡ ਨਜ਼ਰ ਨਹੀਂ ਆਇਆ।
ਜੀ ਬਿਲਕੁਲ।
ਰੈੱਡ ਕਾਰਡ ਜਿਹੜਾ ਅਮਰੀਕਾ 'ਚ ਹੈ, ਪਹਿਲਾਂ ਕੋਈ 60,000 ਬੰਦਾ ਅਪਲਾਈ ਕਰਦਾ ਸੀ। ਰੈੱਡ ਕਾਰਡ ਤੋਂ ਭਾਵ ਹੈ ਕਿ ਜਿਹੜੇ ਆਦਮੀ ਬਹੁਤ ਹੀ ਡਾਊਨ ਟਰੋਡਨ ਹੈ, ਇਮੀਗ੍ਰੈਂਟਸ ਬਾਹਰਲੇ ਮੁਲਕਾਂ 'ਚੋਂ ਆਏ ਹੋਏ ਆ, ਇਹਨਾਂ ਕੋਲ ਕਾਗਜ਼ ਕੁਛ ਨਾ ਕੁਛ ਕਾਗਜ਼ ਹੁੰਦਾ, ਲੇਕਿਨ ਪੂਰੇ ਕਾਗਜ਼ ਨਹੀਂ ਹੁੰਦੇ। ਪਰ ਇਹਨਾਂ ਨੂੰ ਇੰਨਾ ਕੁ ਰਾਈਟ ਹੁੰਦਾ ਕਿ ਤੁਸੀਂ ਥੋੜ੍ਹੇ ਥੋੜ੍ਹੇ ਤੁਹਾਨੂੰ ਇੱਥੇ ਰਾਈਟਸ ਮਿਲਣਗੇ, ਕੰਪਲੀਟ ਐਬਸੋਲੂਟ ਰਾਈਟਸ ਨਹੀਂ ਮਿਲਣਗੇ। ਅੱਗੇ ਬਿਨਾਂ ਡਰ ਤੋਂ ਤੁਰੇ ਫਿਰਦੇ, ਚਲੋ ਕੋਈ ਨਹੀਂ, ਬੈਠੇ ਹੀ ਆ। ਲੇਕਿਨ ਹੁਣ ਇੱਕੋ ਜਦੋਂ ਟਰੰਪ ਸਾਹਿਬ ਨੇ ਸਖਤੀ ਕੀਤੀ ਜਾਂ ਇਹਨਾਂ ਦੀ ਐਡਮਿਨਿਸਟ੍ਰੇਸ਼ਨ ਸਖਤੀ ਕੀਤੀ, ਇੱਕੋ ਦਮ ਸਰਜ ਆ ਗਏ। ਜਿਹੜੇ 60,000 ਲੋਕ ਕਾਰਡ ਅਪਲਾਈ ਕਰਦੇ ਸੀ, ਉਹ 90 ਲੱਖ ਲੋਕਾਂ ਨੇ ਅਪਲਾਈ ਕਰਤਾ ਤਾਂ ਕਿ ਸੜਕ ਤੇ ਆਉਣ ਜਾਣ ਲੱਗਿਆ ਸਾਨੂੰ ਕਿਤੇ ਸੇਫ ਹੈ, ਕਿਉਂਕਿ ਉਹਦੇ ਚ ਤਾਂ ਸਾਰਾ ਡਾਟਾ, ਬੈਕਗ੍ਰਾਉਂਡ ਸਾਰੀ ਐਕਚੁਅਲ ਹੁੰਦੀ ਹੈ। ਸੋ ਉੱਥੋਂ ਦੀ ਗਵਰਨਮੈਂਟ ਜਾਰੀ ਕਰਦੀ ਹੈ, ਉਹਨੂੰ ਰੈੱਡ ਕਾਰਡ ਕਹਿੰਦੇ ਆ। ਮੈਂ ਐਗਜ਼ੈਕਟਲੀ ਇਹ ਕਹਿਣਾ ਚਾਹੁੰਦਾ ਸੀ, ਇੱਕੋ ਦਮ ਉਫਾਨ ਆ ਗਿਆ, ਕਿਤੇ 60,000, ਕਿਤੇ 90 ਲੱਖ। ਸੋ ਇਹ ਰੈੱਡ ਕਾਰਡ ਤੇ ਗੋਲਡ ਕਾਰਡ ਦੋਨੇ ਇਸ ਵਕਤ ਚਰਚਾ ਦਾ ਵਿਸ਼ਾ, ਇੱਕ ਗਰੀਬਾਂ ਵਾਸਤੇ, ਇੱਕ ਅਮੀਰਾਂ ਵਾਸਤੇ।
ਬਿਲਕੁਲ। ਤੁਸੀਂ ਸਭ ਤੋਂ ਪਹਿਲਾਂ ਮੈਂ ਗੋਲਡ ਕਾਰਡ ਬਾਰੇ ਇੱਕ ਵਾਰ ਗੱਲ ਕਰਨਾ ਚਾਹਾਂਗੀ। ਤੁਸੀਂ ਦੱਸਿਆ ਸੀ ਕਿ ਗੋਲਡ ਕਾਰਡ ਦੇ ਨਾਲ ਹੁਣ ਉਹਨਾਂ ਨੇ ਆਫਰ ਕੀਤੀ ਹੈ ਕਿ ਹੋਰ ਅਮੀਰਾਂ ਨੂੰ ਆਪਣੇ ਦੇਸ਼ ਦੇ ਸੱਦਾ ਦੇ ਰਹੇ ਨੇ ਵੀ 5 ਮਿਲੀਅਨ ਡਾਲਰ ਦੇ ਨਾਲ, ਹੈ ਨਾ? ਪਰ ਜਦੋਂ ਇਹ ਸੱਦਾ ਕੋਈ ਵੀ ਕੰਟਰੀ ਦਾ ਮੈਂਬਰ ਜਿਹੜਾ ਹੈਗਾ, ਸਦੱਸ ਜਾਂਦਾ ਹੈ, ਉੱਥੇ ਐਕਸੈਪਟ ਕਰਦਾ ਹੈ, ਤੇ ਇਸ ਚੀਜ਼ ਦੇ ਨਾਲ ਜੋ ਇਹਨਾਂ ਦੀ ਇਹ ਨੀਤੀ ਹੈਗੀ ਹੈ, ਉਸ ਦਾ ਪ੍ਰਭਾਵ ਆਸੇ-ਪਾਸੇ ਦੇ ਹੋਰ ਦੇਸ਼ਾਂ ਤੇ ਪਏਗਾ, ਕਿਸ ਤਰ੍ਹਾਂ ਦਾ ਪੈ ਸਕਦਾ ਹੈ?
ਦੇਖੋ, ਡਿਪੈਂਡ ਕਰਦਾ ਮੁਲਕ ਦੀ ਲੀਡਰ ਦੀ ਆਈਡੀਓਲੋਜੀ ਕੀ ਹੈ। ਜਦ ਤੱਕ ਕਿਸੇ ਇਨਸਾਨ ਦੀ ਜਾਂ ਕਿਸੇ ਬੰਦੇ ਦੀ ਆਈਡੀਓਲੋਜੀ ਨਹੀਂ ਹੋਏਗੀ, ਇਹ ਉਦ ਤੱਕ ਉਹ ਨਹੀਂ ਕਹਿ ਸਕਦੇ। ਲੇਕਿਨ ਇੱਥੋਂ ਟਰੰਪ ਸਾਹਿਬ ਦੇ ਫੈਸਲਿਆਂ ਤੋਂ ਇਹ ਪਤਾ ਲੱਗ ਗਿਆ ਕਿ ਇਹਨਾਂ ਦੀ ਬੈਕਗ੍ਰਾਉਂਡ, ਇਹਨਾਂ ਦਾ SQ, ਜਿਹਨੂੰ ਸੋਸ਼ਲ ਕੋਸ਼ੈਂਟ ਕਹਿੰਦੇ ਆ, ਔਰ ਇਹਨਾਂ ਦਾ IQ ਔਰ ਇਹਨਾਂ ਦੀ ਸਪਿਰਚੁਅਲਿਜ਼ਮ, ਉਹ ਇਹ ਤਿੰਨਾਂ ਇੱਥੋਂ ਜੱਜਮੈਂਟ ਹੋ ਜਾਂਦੀ ਹੈ ਕਿ he is more bothered about the business and more self-centered kind of thing, ਕਿ he is more giving impression that he is the only one who can take America ahead. America ਨੂੰ ਸਿਰਫ ਟਰੰਪ ਸਾਹਿਬ ਅੱਗੇ ਲਿਜਾ ਸਕਦੇ ਆ, ਬਾਈਡਨ ਸਾਹਿਬ ਕੁਝ ਨਹੀਂ ਹੈਗੇ ਸੀਗੇ। ਸੋ ਗੱਲਾਂ ਨਾ ਗੱਲਾਂ ਦੇ ਹੁੰਦੇ ਇਹੀ ਕਹਿੰਦੇ ਰਹਿੰਦੇ ਕਿ ਉਹ ਤਾਂ ਕੁਝ, ਉਹ ਕੁਝ ਨਹੀਂ ਸੀ ਹੈਗੇ, ਮੈਂ ਹੀ ਜੋ ਕਰ ਰਿਹਾ ਠੀਕ ਕਰ ਰਿਹਾ।
ਬਿਲਕੁਲ। ਇੱਕ ਪਾਸੇ ਅਮਰੀਕਾ, ਡੋਨਲਡ ਟਰੰਪ ਜਿਹੜੇ ਨੇ ਅਮਰੀਕਾ ਨੂੰ ਹੋਰ ਅੱਗੇ ਵਧਣ ਦੇ ਵੱਲ ਲੈ ਕੇ ਜਾ ਰਹੇ ਨੇ, ਸਟਰੋਂਗ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਤੇ ਦੂਜੇ ਪਾਸੇ ਇੱਕ ਜਿਹੜੀ ਫਾਈਵ ਆਈਜ਼ ਏਜੰਸੀ ਹੈਗੀ ਇਹਨਾਂ ਦੀ, ਹੈ ਨਾ, ਜਾਸੂਸੀ ਗਠਬੰਧਨ ਜਿਹਨੂੰ ਕਹਿੰਦੇ ਨੇ, ਜਿਹਦੇ ਵਿੱਚ ਅਮਰੀਕਾ, ਕੈਨੇਡਾ, ਬ੍ਰਿਟੇਨ, ਨਿਊਜ਼ੀਲੈਂਡ ਤੇ ਆਸਟ੍ਰੇਲੀਆ, ਇਹ ਪੰਜ ਕੰਟਰੀਆਂ ਜਿਹੜੀਆਂ ਨੇ ਸ਼ਾਮਿਲ ਨੇ। ਇਸ ਦੇ ਵਿੱਚੋਂ ਜਿੱਥੇ ਕਿ ਬੜੀ ਹੀ ਫਰੈਂਡਲੀ ਜਾਣਿਆ ਜਾਂਦਾ ਹੈ ਜਸਟਿਨ ਟਰੂਡੋ, ਤੇ ਕੈਨੇਡਾ ਨੂੰ ਹੁਣ ਉਹ ਬਾਹਰ ਕੱਢਣ ਦੀ ਤਿਆਰੀ ਦੇ ਵਿੱਚ ਨੇ ਇਸ ਗਰੁੱਪ ਤੋਂ।
ਕਰੈਕਟ, ਐਕੂਰੇਟ ਇਨਫੋਰਮੇਸ਼ਨ ਹੈ ਤੁਹਾਡੇ ਕੋਲ।
ਪੰਜ ਬੜੀਆਂ ਇੰਪੋਰਟੈਂਟ ਵਰਲਡ ਦੀਆਂ ਕੰਟਰੀਜ਼ ਸੀਗੀਆਂ, ਜਿਨ੍ਹਾਂ ਦਾ ਨਾਂ ਤੁਸੀਂ ਲੈ ਲਿਆ, ਮੈਂ ਰਿਪੀਟ ਨਹੀਂ ਕਰਨਾ ਚਾਹੁੰਦਾ। ਤੇ ਉਹਨਾਂ ਦੇ ਵਿੱਚੋਂ ਟਰੰਪ ਸਾਹਿਬ ਇਹ ਚਾਹੁੰਦੇ ਆ ਕਿ ਮੈਂ ਕੈਨੇਡਾ ਨੂੰ ਡਿਬਾਰ ਕਰ ਦਿਆਂ। ਇਹਨਾਂ ਨੂੰ ਇਹਨਾਂ ਦੀ ਫਾਈਵ ਆਈਜ਼, ਜਿਹੜੀ ਪੰਜ ਮੁਲਕਾਂ ਦੀ, ਪ੍ਰੀਮੀਅਰ ਮੁਲਕਾਂ ਦੀ ਜਿਹੜੀ ਏਜੰਸੀ, ਜਿਹਦਾ ਮੁੱਖ ਮੰਤਵ ਹੁੰਦਾ ਕਿ ਸਾਰੇ ਸੰਸਾਰ ਤੇ ਆਪਣੇ ਹਿੱਤਾਂ ਦੀ ਰਖਵਾਲੀ ਵਾਸਤੇ ਜਿਸ ਤਰ੍ਹਾਂ ਮਰਜ਼ੀ ਸਾਮ ਦਾਮ ਦੰਡ ਭੇਦ ਨਾਲ ਨਿਗਾਹ ਰੱਖੀ ਜਾਵੇ, ਉਹ ਮੁਲਕ ਦੀ ਆਪਸ ਦੇ ਵਿੱਚ ਯੂਨਿਟੀ ਦੇ ਵਿੱਚ ਇਹ ਹੁਣ ਖਬਰਾਂ ਆ ਰਹੀਆਂ ਕਿ ਉਹਦੇ ਵਿੱਚ ਉਹ ਪੈ ਗਈ ਹੈ, ਤਰੇੜ ਆ ਗਈ ਆ ਔਰ ਕੈਨੇਡਾ ਨੂੰ ਸ਼ੇਪ ਇਹ ਦੇਤੀ ਕਿ ਕੈਨੇਡਾ ਜਿਹੜਾ ਫੰਡਿੰਗ ਬਹੁਤ ਘੱਟ ਦਿੰਦਾ। ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਕੈਨੇਡਾ ਇਹ ਫਾਈਵ ਆਈਜ਼ ਜਿਹੜੀ ਆ ਇੰਟੈਲੀਜੈਂਸ ਏਜੰਸੀ ਜੁਆਇੰਟ ਹੈਗੀ ਆ, ਇਹਦੇ 'ਚ ਇਹਦੀ ਮੈਂਬਰਸ਼ਿਪ ਰਿਮੂਵ ਕਰ ਦਿੱਤੀ ਜਾਵੇ ਔਰ ਇਹ ਖਲਬਲੀ ਵਾਲਾ ਕਦਮ ਹੋ ਸਕਦਾ।
ਤੇ ਕੀ ਹੁਣ ਕੈਨੇਡਾ ਦਾ ਜਿਹੜਾ ਅਮਰੀਕਾ ਦੇ ਨਾਲ ਬੜਾ ਕਹਿ ਲਓ ਕਿ ਇੱਕ ਵਧੀਆ ਰਿਸ਼ਤਾ ਹੈਗਾ, ਕਿ ਉਹਨਾਂ ਦੇ ਫਿਰ ਆਪਸ ਦੇ ਵਿੱਚ ਕੁਝ ਪ੍ਰਭਾਵ ਪਵੇਗਾ?
ਨੈਚੁਰਲ ਡਿਪਲੋਮੈਟਿਕ ਰਿਲੇਸ਼ਨ ਦਾ ਪ੍ਰਭਾਵ ਪੈਣਾ ਹੀ ਪੈਣਾ, ਕਿਉਂਕਿ ਟਰੰਪ ਸਾਹਿਬ ਪਹਿਲੇ ਹੀ ਉਹ ਕਰ ਚੁੱਕੇ ਹੋਏ ਆ। ਓਨਟਾਰੀਓ ਦੇ ਜਿਹੜੇ ਗਵਰਨਰ, ਉਹ ਸਰੇਆਮ ਵੰਗਾਰਦੇ ਪਏ ਇਹਨਾਂ ਨੂੰ, ਟਰੰਪ ਸਾਹਿਬ ਨੂੰ, ਕਿ ਉਹ ਇੱਕੋ ਬੰਦਾ ਕੈਨੇਡਾ ਜਿਹੜਾ ਵੰਗਾਰਦਾ ਇਹਨਾਂ ਨੂੰ ਇੱਥੇ ਇਹਨਾਂ ਨੂੰ, ਟਰੰਪ ਸਾਹਿਬ ਨੂੰ। ਸੋ ਫਿਲਹਾਲ ਦੀ ਘੜੀ ਇੱਕ ਤਰ੍ਹਾਂ ਦਾ ਸਾਈਕੋਲੋਜੀਕਲ ਥ੍ਰੈਟ ਤਾਂ ਦੇ ਹੀ ਰਹੇ ਆ ਟਰੰਪ ਸਾਹਿਬ ਕੈਨੇਡਾ ਨੂੰ ਕਿ ਵੀ ਕਿਸੇ ਤਰੀਕੇ ਨਾਲ ਇਹਨੂੰ ਸਾਈਕੋਲੋਜੀਕਲੀ ਡਾਊਨ ਕਰਾਂ ਮੈਂ। ਔਰ ਹੋਰ ਤਾਂ ਹੋਰ ਇਹਨੇ ਯੂਰਪ ਨੂੰ ਵੀ ਡਾਊਨ ਕਰਨ ਦੀ ਕੋਸ਼ਿਸ਼ ਕਰ ਰਿਹਾ। ਕੱਲ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਯੂਰਪ ਜਿਹੜੇ ਫਰਾਂਸ ਦੇ ਇਮੈਨੂਅਲ ਮੈਕਰੋ ਸੀਗੇ ਪ੍ਰਾਈਮ ਮਿਨਿਸਟਰ, ਉਹਨਾਂ ਨੇ ਵਾਸ਼ਿੰਗਟਨ ਚ ਪ੍ਰੈਸ ਕਾਨਫਰੰਸ 'ਚ ਇਹਨੂੰ ਹੱਥ ਫੜ ਕੇ ਰੋਕਿਆ। ਇਹ ਆਪਸ 'ਚ ਇਹਨਾਂ ਦੀ ਬਹਿਸ ਹੋ ਗਈ। ਉਹ ਕਹਿੰਦੇ ਮੈਂ ਯੂਕਰੇਨ ਨੂੰ ਜ਼ਿਆਦਾ ਮਦਦ ਕੀਤੀ, ਇਹ ਕਹਿੰਦਾ ਨਹੀਂ, ਤੁਸੀਂ ਤਾਂ ਲੋਨ ਲੈ ਕੇ ਉਹਨਾਂ ਨੂੰ ਵਿਆਜ ਲੈ ਰਹੇ ਉਹਨਾਂ ਤੋਂ। ਆਪਸ 'ਚ ਭਰੀ ਪ੍ਰੈਸ ਕਾਨਫਰੰਸ ਫਰਾਂਸ ਦੇ ਪ੍ਰਧਾਨ ਮੰਤਰੀ ਟਰੰਪ ਸਾਹਿਬ ਦੀ ਕਨਫਰੰਟੇਸ਼ਨ ਹੋ ਗਈ। ਗੱਲ ਇੱਥੇ ਤੱਕ ਪਹੁੰਚ ਗਈ ਕਿ ਫਰਾਂਸ ਦੇ ਜਿਹੜੇ ਇਮੈਨੂਅਲ ਫਰੈਂਕੋ, ਉਹਨਾਂ ਨੂੰ ਹੱਥ ਫੜਨਾ ਪੈ ਗਿਆ ਇਹਨਾਂ ਦਾ। ਇਹ ਵਰਲਡ ਦੇ ਵਿੱਚ ਇੱਕ ਫੋਟੋ ਬੜੀ ਇੱਕ ਬਣੀ ਔਰ ਕੱਲ੍ਹ ਨੂੰ ਯਾਦ ਵੀ ਰੱਖੀ ਜਾਏਗੀ। ਸੋ ਇਹ ਕਨਫਰੰਟੇਸ਼ਨ ਹਲੇ ਐਂਡ ਖਤਮ ਨਹੀਂ ਹੋ ਰਹੀ। ਜਿਹੜਾ ਮੁਲਕ ਦਾ ਸੌਹਾਰਦ ਹੈ, ਉਹ ਨੀਵਲੇ ਪੱਧਰ ਤੇ ਆ ਰਿਹਾ ਹੈਗਾ ਔਰ ਆਉਣ ਵਾਲੇ ਟਾਈਮ 'ਚ ਹੋਰ ਵੀ ਡਿਵੈਲਪਮੈਂਟ ਦੇਖੀਆਂ ਜਾਣਗੀਆਂ।
ਇਸ ਦੇ ਨਾਲ ਹੀ ਯੂਐਸ ਦੇ ਵਿੱਚ ਇੱਕ ਸੈਕਰਾਮੈਂਟੋ ਸ਼ਹਿਰ ਹੈਗਾ, ਜਿੱਥੇ ਗੁਰਦੁਆਰਾ ਸਾਹਿਬ ਕਮੇਟੀ ਦੇ ਵੱਲੋਂ ਜਿੱਥੇ ਗੁਰਦੁਆਰਿਆਂ ਤੇ ਮੰਦਿਰਾਂ ਦੇ ਜਿਹੜੇ ਛਾਪੇ ਮਾਰੇ ਜਾਂਦੇ ਨੇ ਹਨਾ ਅਮਰੀਕਾ ਦੇ ਵੱਲੋਂ, ਉਹਦਾ ਵੀ ਵਿਰੋਧ ਕੀਤਾ ਗਿਆ ਹੈ।
ਹਾਂ, ਇਹ ਹੁਣ ਜਿਹੜੇ ਸਿੱਖ ਭਾਈਚਾਰੇ ਨਾਲ ਸੰਬੰਧਿਤ ਬੜੀ ਵੱਡੀ ਖਬਰ ਤੁਸੀਂ ਦੇ ਰਹੇ ਹੋ, ਕਿਉਂਕਿ ਅਸੀਂ ਆਪ ਉਸ ਖਿੱਤੇ ਨਾਲ ਬਿਲੋਂਗ ਕਰਦੇ ਹਾਂ ਜਿੱਥੋਂ ਸਿੱਖ ਭਾਈਚਾਰੇ ਦਾ origin ਹੁੰਦਾ। ਸੋ ਵੱਡੀ ਗਿਣਤੀ 'ਚ ਸਿੱਖ ਭਾਈਚਾਰਾ ਉੱਥੇ ਵਸਿਆ ਹੋਇਆ, ਅੱਜ ਦਾ ਨਹੀਂ ਵਸਿਆ ਹੋਇਆ, ਕਰੀਬ ਕਰੀਬ 90-90 ਸਾਲਾਂ ਤੋਂ ਸਿੱਖ ਭਾਈਚਾਰੇ ਦੇ ਲੋਕ ਅਮਰੀਕਾ, ਯੂਰਪ ਦੇ ਹੋਰ ਕਈ ਮੁਲਕਾਂ 'ਚ, ਆਸਟ੍ਰੇਲੀਆ ਵਗੈਰਾ ਦੇ ਵਿੱਚ, ਯੁਗਾਂਡਾ ਦੇ ਵਿੱਚ, ਹੋਰ ਮੁਲਕਾਂ 'ਚ ਵਸੇ ਹੋਏ ਆ। ਸਿੱਖ ਕੋਈ ਹੁਣ ਛੋਟੀ ਉਹ ਪਾਪੂਲੇਸ਼ਨ ਵਾਲੇ ਨਹੀਂ ਰਹਿ ਗਏ, ਬੜੇ ਖੁਸ਼ਹਾਲ ਲੋਕ ਹੈਗੇ। ਉਹਨਾਂ ਦੇ ਧਾਰਮਿਕ ਸੈਂਟੀਮੈਂਟ ਨਾਲ ਇਹ ਗੱਲ ਖਬਰ ਜੁੜੀ। ਸੈਕਰਾਮੈਂਟੋ 'ਚ ਗੁਰਦੁਆਰਾ ਸਾਹਿਬ, ਜਿੱਥੇ ਹਜ਼ਾਰਾਂ ਦੀ ਗਿਣਤੀ 'ਚ ਸ਼ਰਧਾਲੂ ਆਉਂਦੇ ਆ। ਇਹਨਾਂ ਨੂੰ ਬੜੀ ਤਕਲੀਫ ਪਹੁੰਚੀ ਕਿ ਸਾਦੀਆਂ ਵਰਦੀਆਂ ਦੇ ਵਿੱਚ ਜਿਹੜੇ ਉੱਥੋਂ ਦੇ ਹੋਮ ਸਿਕਿਉਰਿਟੀ ਵਾਲੇ, ਕਦੇ ਦੂਜੇ ਕਦੇ ਤੀਜੇ, ਕਦੇ ਤਲਾਸ਼ੀ ਕਦੇ ਰੇਡ, ਕਦੇ ਉਹਨੂੰ ਫੜ ਲਿਆ, ਕਦੇ ਉਹਨੂੰ ਫੜ ਲਿਆ, ਕਦੇ ਅਸੀਂ ਪੱਗ ਵੀ ਲੁਹਾ ਲੈਂਦੇ ਹੁੰਦੇ ਸੀਗੇ।
ਜੀ ਬਿਲਕੁਲ।
ਕਦੇ ਉਹ ਜਿਹੜੇ ਗਾਤਰਾ ਸਾਹਿਬ ਨੂੰ ਵੀ ਇਹ ਆਬਜੈਕਸ਼ਨ ਕਰਦੇ ਹੁੰਦੇ ਸੀ। ਇਹ ਗੱਲਾਂ ਕਹਿਣ ਵਾਲੀ ਸਿੱਖ ਵਿੱਚ ਕੀ ਕਹਿਣ ਹੁਣ, ਉਹਨਾਂ ਨੂੰ ਉੱਥੇ ਰਹਿਣਾ ਵੀ ਆ। ਲੇਕਿਨ ਫਿਰ ਉਹਨਾਂ ਨੇ ਇੱਕ ਸਿਵਲਾਈਜ਼ਡ ਔਰ ਲੀਗਲ ਤਰੀਕਾ ਅਡਾਪਟ ਕੀਤਾ, ਉੱਥੋਂ ਦੀ ਕੋਰਟ 'ਚ ਚਲੇ ਗਏ, ਉਹਨਾਂ ਨੇ ਦੱਸਿਆ ਕਿ ਸਾਡੇ ਜਿਹੜੇ ਧਾਰਮਿਕ ਸ਼ਰਧਾਲੂਆਂ ਦੀਆਂ ਭਾਵਨਾ ਹਰਟ ਹੁੰਦੀਆਂ, ਕਾਗਜ਼ ਚੈੱਕ ਕਰਨੇ ਹੋਰ ਹਜ਼ਾਰਾਂ ਸੈਂਕੜਿਆਂ ਤਰੀਕੇ ਕਰ ਲਓ, ਦਰਜਨ ਤਰੀਕੇ ਹੋਰ ਵੀ ਹੈਗੇ, ਇੱਥੇ ਕਿਉਂ ਤੁਸੀਂ ਬਾਰ-ਬਾਰ ਕਿ ਜਿਵੇਂ ਕੋਈ ਇੱਥੇ ਕੋਈ ਟੈਰਰਿਸਟ ਟ੍ਰੇਡਿੰਗ ਹੋ ਰਹੀ ਜਿਹੜਾ ਤੁਸੀਂ ਹਰ ਵਕਤ ਕਦੇ ਕੋਈ ਆ ਗਿਆ, ਕਦੇ ਕੋਈ ਆ ਗਿਆ। ਫਿਰ ਉੱਥੋਂ ਦੀ ਜਿਹੜੀ ਸੈਕਰਾਮੈਂਟ 'ਚ ਅਦਾਲਤ ਨੇ ਉਹਨਾਂ ਨੂੰ ਆਰਜ਼ੀ ਸਟੇ ਦੇ ਦਿੱਤਾ ਤੇ ਨੋਟਿਸ ਇਸ਼ੂ ਉੱਥੋਂ ਦੀ ਸਰਕਾਰ ਨੂੰ ਕਰਤਾ ਕਿ ਤੁਸੀਂ ਬਾਰ-ਬਾਰ ਗੁਰਦੁਆਰਾ ਸਾਹਿਬ 'ਚ ਕੀ ਕਰਨ ਆਉਂਦੇ ਹੋ? ਜਿਹੜੇ ਲੋਕ ਇੱਥੇ ਆਪਣੀ ਸ਼ਰਧਾ ਨਾਲ ਆਉਂਦੇ, ਆਪਣੀ ਸੋਲਸ ਲੈਂਦੇ ਆ, ਜਿਨ੍ਹਾਂ ਨੂੰ ਧਾਰਮਿਕ ਕਹਿੰਦੇ ਸ਼ਾਂਤੀ ਲੈਣ ਆਉਂਦੇ, ਤੁਸੀਂ ਉਹਨਾਂ ਨੂੰ ਡਿਸਟਰਬ ਕਰੀ ਜਦੋਂ ਇੱਦਾਂ ਤਾਂ ਸਾਡੇ ਬੰਦੇ ਆਣੇ, ਸ਼ਰਧਾਲੂ ਆਣੇ ਘਟ ਜਾਣਗੇ, ਡਰ ਦੇ ਨਾਲ ਹੀ ਭੱਜ ਜਾਣਗੇ। ਸੋ ਇਸ ਕਰਕੇ ਬੜੀ ਵੱਡੀ ਖਬਰ ਹੈ ਵੀ ਗੁਰਦੁਆਰਾ ਸਾਹਿਬ ਸੈਕਰਾਮੈਂਟ ਦੇ ਵਿੱਚ ਅਰਸ਼ ਸ਼ੇਰਗਿੱਲ ਉੱਥੋਂ ਦੇ ਨੁਮਾਇੰਦੇ ਹੈਗੇ ਆ, ਉਹਨਾਂ ਨੇ ਐਫਰਟ ਕਰਕੇ ਇੱਕ ਸਟੇ ਲੈਣ ਦਾ ਆਰਜ਼ੀ ਟੈਂਪਰੇਰੀ ਸਟੇ ਕਰਤਾ ਇਹਨਾਂ ਦੀਆਂ ਰੇਡਸ ਦੇ ਉੱਤੇ, ਔਰ ਅੱਗੇ ਇਹ ਮੈਸੇਜ ਦੂਰ ਤੱਕ ਟਰੈਵਲ ਕਰੇਗਾ, ਪੰਜਾਬ ਤੇ ਹਿੰਦੁਸਤਾਨ ਚ ਕਰੇਗਾ, ਯੂਰਪ ਔਰ ਆਸਟ੍ਰੇਲੀਆ ਜਾਂ ਹੋਰ ਕਿਤੇ ਵੀ, ਕੈਨੇਡਾ ਇਹ ਮੈਸੇਜ ਟਰੈਵਲ ਕਰੇਗਾ ਤਾਂ ਲੋਕਾਂ ਨੂੰ ਰਿਲੀਫ ਮਿਲਣ ਦੀ ਉਮੀਦ ਹੋ ਸਕਦੀ ਹੈ।
ਇਸ ਦੇ ਨਾਲ ਹੀ ਹੁਣ ਮੈਂ ਆਪਣੇ ਸੂਬੇ ਦੀ ਗੱਲ ਕਰਾਂਗੀ। ਪੰਜਾਬ ਵਿਧਾਨ ਸਭਾ ਦਾ ਸੈਸ਼ਨ ਕੱਲ੍ਹ ਆਖਰੀ ਦਿਨ ਸੀ ਤੇ ਉੱਥੇ ਮੌਜੂਦ ਸਾਰੇ ਜਿਹੜੇ ਵੀ ਸਾਂਸਦ ਮੌਜੂਦ ਸੀ, ਉਹਨਾਂ ਨੇ ਆਪਣੇ ਆਪਣੇ ਤਰਕ ਵਿਚਾਰ ਰੱਖੇ ਤੇ ਆਪਣੇ ਆਪਣੇ ਮੁੱਦੇ ਰੱਖੇ। ਤੇ ਖਾਸ ਕਰਕੇ ਜੋ ਦੇਖਣ ਨੂੰ ਮਿਲ ਰਿਹਾ ਕਿ ਪ੍ਰਤਾਪ ਸਿੰਘ ਬਾਜਵਾ ਤੇ ਭਗਵੰਤ ਮਾਨ ਦੇ ਵਿਚਕਾਰ ਜਿਹੜੀ ਤਲਖੀ ਦੇਖਣ ਨੂੰ ਮਿਲੀ ਹੈ, ਇਸ ਦੇ ਨਾਲ ਹੀ ਕੇਂਦਰ ਸਰਕਾਰ ਦੇ ਵੱਲੋਂ ਇੱਕ ਖਰੜਾ ਖੇਤੀ ਕਾਨੂੰਨ ਸੰਬੰਧੀ ਪੇਸ਼ ਕੀਤਾ ਗਿਆ ਸੀ, ਉਹ ਵੀ ਜਿਹੜਾ ਮਤਾ ਇਨਕਾਰ ਕਰ ਦਿੱਤਾ, ਰੱਦ ਕਰ ਦਿੱਤਾ ਗਿਆ ਹੈ। ਤੇ ਕਿਸ ਤਰ੍ਹਾਂ ਦੇਖਦੇ ਹੋ?
ਤੁਸੀਂ ਫਿਰ ਉਹ ਬੜੀ ਵਧੀਆ ਗੱਲ ਹੈ ਕਿ ਪ੍ਰੋਸੀਡਿੰਗਸ ਤਾਂ ਚਲੋ ਹੁੰਦੀਆਂ ਰਹਿੰਦੀਆਂ, ਇਹਨਾਂ ਦਾ ਪ੍ਰੈਰੋਗੇਟਿਵ ਹੈ ਵਿਧਾਨ ਸਭਾ ਦੇ ਸਪੀਕਰ ਸਾਹਿਬ ਦਾ।
ਕਿਉਂਕਿ
ਵੈਸੇ ਤਾਂ ਪ੍ਰੋਟੋਕਾਲਸ ਇਹ ਕਹਿੰਦੇ ਵੀ ਤੁਸੀਂ ਜਿੰਨੇ ਵੀ ਸੈਸ਼ਨ ਸ਼ਾਰ ਦੇ ਬਣਦੇ ਬੁਲਾਓ, ਲੇਕਿਨ ਇਹਨਾਂ ਕੋਲ ਸਪੈਸ਼ਲ ਰਾਈਟਸ ਹੈਗਾ, ਪ੍ਰੈਰੋਗੇਟਿਵ ਹੈਗਾ ਸਪੀਕਰ ਸਾਹਿਬ ਕੋਲੋਂ, ਕਦੋਂ ਵੀ ਸਪੈਸ਼ਲ ਸੈਸ਼ਨ ਵੀ ਬੁਲਾ ਸਕਦੇ। ਹੁਣ 2 ਦਿਨ ਦਾ ਬੁਲਾਇਆ, ਕਾਫੀ ਮਹੀਨਿਆਂ ਬਾਅਦ ਇਹਨਾਂ ਨੇ ਸੈਸ਼ਨ ਬੁਲਾਇਆ, ਔਰ ਕੁਛ ਇਸ ਬਹਾਨੇ ਲੀਡਰਾਂ ਦਾ ਆਪਸ 'ਚ ਇਕੱਠ ਵੀ ਹੋ ਜਾਂਦਾ, ਕੋਈ ਦੁੱਖ ਸੁੱਖ ਫੋਲ ਵੀ ਲੈਂਦੇ। ਫਿਲਹਾਲ ਜੋ ਦੁੱਖ ਸੁੱਖ ਫੋਲ ਦਾ ਪਰਸਨਲੀ ਗੱਲ ਹੋ ਗਈ, ਇੱਥੇ ਤਾਂ ਸੂਬੇ ਦੇ ਦੁੱਖ ਸੁੱਖ ਫੋਲਣੇ ਸੀਗੇ, ਨਿੱਕੇ ਸੁੱਕੇ ਦੀਆਂ ਗੱਲਾਂ ਹੁੰਦੀਆਂ ਨੇ। ਮੇਜਰ ਜਿਹੜਾ ਮੁੱਦਾ ਸੀਗਾ, ਕੇਂਦਰ ਸਰਕਾਰ ਨੇ ਇਹਨਾਂ ਨੂੰ ਕਿਹਾ ਸੀਗਾ ਕਿ ਅਸੀਂ ਜਿਹੜੇ ਕਾਨੂੰਨ ਡਰਾਫਟ ਕੀਤੇ ਹੋਏ ਆ ਮੰਡੀਕਰਨ ਦੇ, ਜਿਹੜੀਆਂ ਸੂਬਾਈ ਮੰਡੀਕਰਨ ਦੇ, ਕ੍ਰਿਸ਼ੀ ਕਿਸਾਨੀ ਮੰਡੀਕਰਨ ਦੇ, ਤੇ ਉਹ ਖਰੜਾ ਜਿਹੜਾ ਤੁਹਾਨੂੰ ਭੇਜਿਆ ਹੋਇਆ, ਦੇਖੋ ਕੀ ਕਰਨਾ ਇਹਦਾ। ਕਿਸਾਨਾਂ ਦੇ ਵਿਰੋਧ ਦੇ ਚੱਲਦੇ ਆ। ਔਰ ਦੂਜੀ ਹੋਰ ਵੀ ਗੱਲ ਹੈਗੀ, ਪੰਜਾਬ ਸਰਕਾਰ ਇਸ ਵਕਤ ਪ੍ਰੋਐਕਟਿਵ ਤਰੀਕੇ ਨਾਲ ਚੱਲ ਰਹੀ ਆ, ਉਹ ਬੜੀ ਤੇਜ਼ੀ ਨਾਲ ਇਹਨਾਂ ਦੇ ਸਟੈਪ ਹੋ ਰਹੇ ਆ। ਔਰ ਇਹਨਾਂ ਨੇ ਸਭ ਤੋਂ ਪਹਿਲਾਂ ਇਹ ਕੰਮ ਕੀਤਾ ਕਿ ਵਿਧਾਨ ਸਭਾ ਦਾ ਸੈਸ਼ਨ ਬੁਲਾ ਕੇ, ਇਹ ਮੁੱਖ ਮੁੱਦਾ ਇਹ ਸੀਗਾ ਕਿਸਾਨੀ ਦੇ ਜ਼ਖਮਾਂ ਤੇ ਮਲ੍ਹਮ ਲਾਉਣ ਦਾ। ਉਹ ਮਲ੍ਹਮ ਲਾਉਣ ਦਾ ਤਾਂ ਉਹਨਾਂ ਨੇ ਇਹ ਕੀਤਾ, ਆਪਣੀ ਆਪਣੀ ਉਹ ਦੱਸਦੀ ਕਿ ਅਸੀਂ ਤੁਹਾਡੇ ਨਾਲ ਆ। ਜਿਹੜਾ ਕੇਂਦਰ ਸਰਕਾਰ ਨੇ ਖਰੜਾ ਸਾਨੂੰ ਕਿਸਾਨੀ ਨਾਲ ਲੈ ਕੇ ਭੇਜਿਆ ਸੀ, ਉਹ ਅਸੀਂ ਰੱਦ ਕਰ ਦਿੰਦੇ ਹਾਂ। ਵੱਡੀ ਗੱਲ ਹੈ ਕਿ ਕਿਸੇ ਨੇ ਵਿਰੋਧ ਵੀ ਨਹੀਂ ਕੀਤਾ।
ਵਿਰੋਧ ਵੀ ਨਹੀਂ ਕੀਤਾ, ਬਿਲਕੁਲ।
ਨਾ ਕਾਂਗਰਸ ਨੇ, ਨਾ ਬੀਜੇਪੀ ਨੇ। ਵਿਧਾਨ ਸਭਾ ਯੂਨੈਨਿਮਸਲੀ ਇਹ ਪਾਸ ਕਰਤਾ ਕਿ ਇਹ ਮਤਾ ਜਿਹੜਾ ਹੈ, ਪੰਜਾਬ ਸਰਕਾਰ ਇਹ ਬਿਲਕੁਲ ਪਾਸ ਨਹੀਂ ਹੋਣ ਦੇਗੀ।
ਬਿਲਕੁਲ। ਇੱਕ ਅਹਿਮ ਇਹ ਗੱਲ ਵੀ ਜ਼ਰੂਰ ਦੇਖਣ ਨੂੰ ਮਿਲ ਰਹੀ ਹੈ ਕਿ ਜਿੱਥੇ ਕਿ ਕਾਂਗਰਸ ਦੇ ਜਿਹੜੇ ਪ੍ਰਤਾਪ ਸਿੰਘ ਬਾਜਵਾ ਨੇ, ਉਹਨਾਂ ਦੇ ਵੱਲੋਂ ਇਹ ਆਖਿਆ ਗਿਆ ਸੀਗਾ ਕਿ ਜਿਸ ਤਰ੍ਹਾਂ ਦਿਲਜੀਤ ਦੋਸਾਂਝ ਦੀਆਂ ਸ਼ੋਅ ਦੀਆਂ ਟਿਕਟਾਂ ਜਿਹੜੇ ਐਡਵਾਂਸ ਬੁੱਕ ਹੋ ਜਾਂਦੀਆਂ ਨੇ, ਉਸੇ ਤਰੀਕੇ ਨਾਲ ਆਮ ਆਦਮੀ ਪਾਰਟੀ ਦੇ ਵਰਕਰਾਂ ਦੀ ਟਿਕਟਾਂ ਵੀ ਉਹਨਾਂ ਦੇ ਕੋਲ ਬੁੱਕ ਹੋ ਰਹੀਆਂ ਨੇ। ਇਹ ਹਾਸਾ ਮਜ਼ਾਕ ਉੱਥੇ ਦੇਖਣ ਨੂੰ ਵੀ ਮਿਲਿਆ।
ਨਹੀਂ, ਇੰਨਾ ਕੁ ਤਾਂ ਚਾਹੀਦਾ ਵੀ ਵੈਸੇ।
ਉਹਦੇ ਆਪੋਜ਼ਿਟ ਦੇ ਵਿਚਕਾਰ ਫਿਰ ਭਗਵੰਤ ਮਾਨ ਇਹ ਕਹਿ ਰਹੇ ਸੀ ਕਿ ਤੁਸੀਂ ਜੇ ਬੰਦੇ ਆਪਣੇ ਹੀ ਇਕੱਠੇ ਕਰਕੇ ਦਿਖਾ ਦਿਓ, ਤੁਸੀਂ ਇੱਕ ਹੋ ਜਾਓ ਨਾ ਆਪਣੀ ਪਾਰਟੀ ਦੇ ਵਿੱਚ, ਫਿਰ ਮੈਂ ਮੰਨ ਜਾਂ ਕਿ ਮੇਰੇ ਆਮ ਆਦਮੀ ਪਾਰਟੀ ਦੇ ਜਿਹੜੇ ਮੈਂਬਰ ਨੇ, ਉਹਨਾਂ ਤੋਂ ਆਪਣੇ ਹਲਕੇ 'ਚ ਮਿਲਾਉਣ ਦੀ ਗੱਲ ਬਹੁਤ ਦੂਰ ਦੀ ਗੱਲ ਹੈ।
ਤਾਂ ਜਿਹੜੇ ਸਿਆਸੀ ਬਾਕੀ ਤਾਂ ਆਪਾਂ ਗੱਲਾਂ ਕਰ ਲਈਆਂ, ਜੋ ਉੱਥੇ ਸਿਆਸੀ ਆਪਣਾ ਵਿਧਾਨ ਸਭਾ 'ਚ ਕਿਸਾਨਾਂ ਦਾ ਜਿਹੜਾ ਖਰੜਾ ਸੀਗਾ, ਇਹਨਾਂ ਨੇ ਰੱਦ ਕੀਤਾ ਹੈਗਾ। ਰਹੀ ਗੱਲ, ਤੁਸੀਂ ਗੱਲ ਕੀਤੀ ਸੀ ਕਿ ਪ੍ਰਤਾਪ ਸਿੰਘ ਬਾਜਵਾ ਜਿਹੜੇ ਆਪੋਜੀਸ਼ਨ ਦੇ ਪੰਜਾਬ ਵਿਧਾਨ ਸਭਾ ਦੇ ਲੀਡਰ ਹੈਗੇ, ਉਹਨਾਂ ਵੱਲੋਂ ਕਿਹਾ ਗਿਆ ਕਿ ਆਮ ਆਦਮੀ ਪਾਰਟੀ ਦੇ 30 ਤੋਂ ਵੱਧ ਜਿਹੜੇ ਵਿਧਾਇਕ ਹੈਗੇ, ਐਮਐਲਏ ਹੈਗੇ ਆ, ਉਹ ਜਿੱਦਾਂ ਦਿਲਜੀਤ ਦੋਸਾਂਝ ਜਿਹੜੇ ਸਿੰਗਰ ਹੈਗੇ, ਉਹਨਾਂ ਦੇ ਸ਼ੋਅ ਦੀ ਇੱਕ ਸਾਲ ਪਹਿਲਾਂ ਹੀ ਟਿਕਟਾਂ ਬੁੱਕ ਹੋ ਜਾਂਦੀਆਂ ਹੈਗੀਆਂ, ਇਦਾਂ ਹੀ ਤੁਹਾਡੇ ਜਿਹੜੇ ਐਮਐਲਏ ਹੈਗੇ, ਉਹ ਸਾਡੇ ਵੱਲ ਆਪਣੀਆਂ ਟਿਕਟਾਂ ਬੁੱਕ ਕਰਾਈ ਬੈਠੇ। ਇਹਦਾ ਮਤਲਬ ਹੈਗਾ ਬਾਜਵਾ ਸਾਹਿਬ ਇਹ ਮੰਨਦੇ ਕਿ ਸਾਲ ਤਾਂ ਮਾਨ ਸਾਹਿਬ ਦੀ ਗਵਰਨਮੈਂਟ ਸਿਕਿਉਰ ਆ। ਠੀਕ ਹੈ ਜੀ। ਤੇ ਉਧਰੋਂ ਬਾਅਦ ਮਾਨ ਸਾਹਿਬ ਨੇ ਵੀ ਤੋਂ ਵੀ ਥੋੜ੍ਹਾ ਜਿਹਾ ਗੁੱਸੇ 'ਚ ਆ ਹੋ ਜਾਂਦੇ ਥੋੜ੍ਹਾ ਬਹੁਤਾ। ਉਹ ਕਹਿੰਦੇ ਤੂੰ ਸੱਤ ਬੰਦੇ ਖੜ੍ਹੇ ਕਰ ਲਓ, ਹੱਥਾਂ ਬਾਹਾਂ ਖੜ੍ਹੇ ਕਰਾ ਲਓ ਤਾਂ ਮੰਨ ਜਾਈਏ। ਤੁਹਾਡੇ ਕਹਿੰਦਾ ਆਪਸ 'ਚ ਬੋਲੀ ਇੱਕ ਨਹੀਂ ਹੈਗੀ। ਜੇ ਤੁਸੀਂ ਸਾਰੇ ਇਕੱਠੇ ਹੋ ਕੇ ਇੱਕ ਵਾਰੀ ਸਾਰੇ ਬਾਹਾਂ ਇਕੱਠੀਆਂ ਕਰ ਦੋ, ਤਾਂ ਫਿਰ ਤਾਂ ਜੋ ਕਹੋਗੇ ਮੈਂ ਕਰ ਦੂੰਗਾ, ਜੋ ਤੁਸੀਂ ਕਹੋਗੇ ਉਦਾਂ ਮੰਨਣ ਨੂੰ ਤਿਆਰ ਹਾਂ। ਸੋ ਇਸ ਕਰਕੇ ਪੋਲੀਟੀਕਲ ਸਟਾਇਰ ਜਿਹਨੂੰ ਕਹੇ ਤਾਂ ਮਾਨ ਸਾਹਿਬ ਆਪ ਖੁਦ ਬਹੁਤ ਵੱਡੇ ਸਟਾਇਰਿਸਟ ਰਹੇ ਆ, ਹੁਣ ਵੀ ਗਾਹੇ ਬਗਾਹੇ ਉਹਨਾਂ ਦੇ ਵਿੱਚੋਂ ਆ ਜਾਂਦੀ ਆ ਹਾਸੇ ਵਾਲੀ ਗੱਲ। ਸੋ ਇਸ ਕਰਕੇ ਦੋਨੋਂ ਇੱਕ ਪਾਸ ਦੋਨੋਂ ਦਾ ਵਿਅੰਗਾਤਮਕ ਤਰੀਕੇ ਦੇ ਨਾਲ ਇੱਕ ਦੂਜੇ ਤੇ ਇਹ ਤੰਜ ਕਸੇ ਗਏ ਆ। ਚੰਗਾ ਇਹ ਹੋਵੇ ਕਿ ਲੋਕਾਂ ਦੇ ਚਿਹਰਿਆਂ ਤੇ ਮੁਸਕਾਨ ਥੋੜ੍ਹੀ ਜਿਹੀ ਪਰਮਾਨੈਂਟ ਤਾਂ ਹੀ ਆਏਗੀ ਜੇ ਲੋਕਾਂ ਨੂੰ ਬਹੁਤ ਵੱਡੀ ਪ੍ਰੋਐਕਟਿਵ ਤਰੀਕੇ ਨਾਲ ਰਿਲੀਫ ਮਿਲੇ, ਕਿਉਂਕਿ ਲੋਕ ਕਾਫੀ ਜ਼ਿਆਦਾ ਉਮੀਦਾਂ ਲਾ ਕੇ ਬੈਠੇ ਸੀਗੇ। ਹੁਣ ਦੇਖੋ ਕੀ ਬਣਦਾ। ਬਾਕੀ ਲੋਕਾਂ ਦੀ ਐਕਸਪੈਕਟੇਸ਼ਨ ਬਹੁਤ ਜ਼ਿਆਦਾ, ਕਿਉਂਕਿ ਜਿਵੇਂ ਇੱਥੋਂ USA ਤੋਂ ਲੋਕ ਆ ਗਏ, ਹੋਰ ਜ਼ਿਆਦਾ ਪ੍ਰੋਬਲਮਸ ਹੋ ਗਈਆਂ, ਕ੍ਰਾਈਮ ਅਗੇਂਸਟ ਵਿਮਨ ਬਹੁਤ ਜ਼ਿਆਦਾ ਹੋ ਗਿਆ। ਸੋ ਇਹ ਗੱਲਾਂ ਕਰਕੇ ਲੋਕਾਂ ਦੀ ਉਮੀਦਾਂ ਤੇ ਤਾਂ ਹੀ ਫਾਇਦਾ, ਮੁਸਕਾਨ ਤਾਂ ਹੀ ਆਏਗੀ, ਹਾਸਾ ਖੇੜਾ ਤਾਂ ਹੀ ਆਏਗਾ ਜੇ ਇਹ ਪ੍ਰੋਐਕਟਿਵ ਤਰੀਕੇ ਨਾਲ ਲੋਕਾਂ ਨੂੰ ਰਿਲੀਫ ਵੀ ਦੇਣ।
ਬਿਲਕੁਲ। ਇਸ ਦੇ ਨਾਲ ਹੀ ਸਰ ਮੈਂ ਇਜਾਜ਼ਤ ਚਾਹਾਂਗੀ, ਸਮਾਂ ਇਜਾਜ਼ਤ ਨਹੀਂ ਦਿੰਦਾ ਹੈ। ਤੁਸੀਂ ਮੇਰੇ ਸਵਾਲਾਂ ਦਾ ਜਵਾਬ ਦਿੱਤਾ, ਸੋ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਦਰਸ਼ਕਾਂ ਨੂੰ ਵੀ ਇਹੀ ਕਹਿਣਾ ਚਾਹਾਂਗੀ ਕਿ ਅੱਜ ਦੇ ਐਡੀਟੋਰੀਅਲ ਟਾਕ ਦੇ ਵਿਚਕਾਰ ਬਸ ਇੰਨਾ ਹੀ, ਲੇਕਿਨ ਤੁਹਾਡੇ ਮਨ ਦੇ ਵਿੱਚ ਜੇਕਰ ਕੋਈ ਸਵਾਲ ਹੈ, ਕੋਈ ਵਿਚਾਰ ਹੈ ਤਾਂ ਕਮੈਂਟ ਬਾਕਸ ਵਿੱਚ ਸ਼ੇਅਰ ਜ਼ਰੂਰ ਕਰਨਾ। ਅਸੀਂ ਤੁਹਾਡੇ ਵਿਚਾਰਾਂ ਨੂੰ ਇਸ ਪ੍ਰੋਗਰਾਮ ਦੇ ਰਾਹੀਂ ਜਨਤਕ ਕਰਾਂਗੇ। ਸਾਨੂੰ ਦਿਓ ਇਜਾਜ਼ਤ, ਧੰਨਵਾਦ।